ਨਹੀਂ ਯਾਰ, ਨਹੀਂ
ਹੋ ਗਿਆ ਯਾਰ, ਹੁਣ ਬਾਬਾ ਕੀ
ਦਸ ਹਜ਼ਾਰ ਰੁਪਏ ਦਾ ਫੜ ਲੈ।
ਮੇਰੀ ਗੱਲ ਸੁਣ, ਤੂੰ ਕਹੇ ਇੱਕੋ ਗੱਲ ਮੈਂ
ਹਾਂ, ਇੱਕੋ ਹੀ ਆਖਿਆ ਤੈਨੂੰ, ਇੱਕੋ ਗੱਲ ਆਖੀ ਆ।
ਵੱਧ ਨਹੀਂ ਦਿੰਦਾ, ਹਜ਼ਾਰ ਤੋਂ ਪੰਜੀ ਨਹੀਂ ਘੱਟ ਦਿੰਦਾ।
ਰਹਿੰਦੇ ਰਹਿੰਦੇ ਯਾਰ, ਦਸ ਹਜ਼ਾਰ ਤੋਂ ਪੈਸਾ ਘੱਟ ਨਹੀਂ ਦਿੰਦਾ, ਛੋਟੀ ਮਰਜ਼ੀ ਹੈ।
ਉਹ ਨੌ ਹਜ਼ਾਰ ਲਾਤਾ ਬਾਬਾ ਤੇਰਾ, ਲਿਖਾਈ ਕਰਾ ਦਾਂਗੇ।
ਨਾ ਨਾ,
ਕਿਉਂ ਮਜ਼ਾਕ ਕਰੇ, ਲੈਣਾ ਤਾਂ
ਦਸ ਤੋਂ ਘੱਟ ਨਹੀਂ।
ਸਾਢੇ ਨੌ ਹਜ਼ਾਰ ਰੁਪਏ ਦਾ, ਸਾਢੇ ਨੌ ਹਜ਼ਾਰ ਰੁਪਏ ਤੱਕ।
ਨਹੀਂ ਯਾਰ, ਨਹੀਂ ਦਿੰਦੇ, ਦਸ ਤੋਂ ਘੱਟ ਦਸ ਤੋਂ ਘੱਟ ਨਾ ਰੁਪਈਆ।
ਸਾਢੇ ਨੌ ਹਜ਼ਾਰ ਰੁਪਏ ਲਾਤਾ।
ਇਹਨੂੰ ਮੰਗੇ।
ਹੋ ਗਿਆ ਯਾਰ, ਹੁਣ ਬਾਬਾ
ਰਹਿੰਦੇ ਰਹਿੰਦੇ ਦਸ ਹਜ਼ਾਰ ਰੁਪਏ ਦਾ ਆਖਿਆ ਨਾ।
ਕਿੰਨੇ ਕੇ ਪਿੱਛੇ ਅੜ ਗਈ ਗੱਲ?
ਕਰਨਾ ਕੀ ਆ, ਤਿੰਨ ਸੌ ਰੁਪਏ ਪਿੱਛੇ ਆਦਾ।
ਤਿੰਨ ਸੌ ਰੁਪਏ ਪਿੱਛੇ?
ਅਸੀਂ ਦਸ ਤੋਂ ਘੱਟ ਨਹੀਂ ਦਿੰਦੇ।
ਤਿੰਨ ਸੌ ਪਿੱਛੇ ਰਹਿ ਗਈ ਗੱਲ।
ਅਸੀਂ ਇੱਕੋ ਰੇਟ ਮੰਗਿਆ, ਨਾ ਵੱਧ ਮੰਗ ਗਏ।
ਕੀ ਆ, ਖੜਾ ਜਾ, ਰੋਕ ਰੋਕ ਬਾਬਾ,
ਰੋਕ ਲਾ।
ਉਹ ਛੇ ਹੋ ਗਿਆ ਨਾ, ਵੇਖੋ ਹੱਸਦਾ ਪਿਆ
ਯਾਰ ਭਾਵੇਂ ਗਿਆਰਾਂ ਹੋ ਗਏ।
ਹੋ ਗਿਆ ਜੀ, ਦੇਤਾ। ਤੁਸੀਂ ਲੈ ਲਿਆ ਕੱਲੇ ਹੀ? ਕਿੰਨੇ ਦਾ? ਦੇਖ ਸਕਦੇ ਹੋ ਵੀ ਤਿੰਨ ਸੌ ਰੁਪਏ ਪਿੱਛੇ ਅੜ ਗਈ ਤੀ ਗੱਲ, ਇਹਨਾਂ ਨੇ ਦਸ ਦਾ ਲੈ ਲਿਆ। ਹੁਣ ਉਹ ਰਹਿ ਗਿਆ ਇਹ।
ਆ ਰਹਿ ਗਿਆ।
ਅੱਛਾ, ਇਹਦਾ ਕੀ ਮੰਗਦੇ ਹੋ?
ਇਹਦਾ ਮੰਗਦੇ ਦਾ ਗਿਆਰਾਂ ਬਾਈ, ਤੇ ਨੌ ਹਜ਼ਾਰ ਰੁਪਏ ਦਾ ਦੇ ਦੂੰਗਾ।
ਕੱਢੀ ਇਧਰ ਨੂੰ ਗਾਂਹ ਨੂੰ।
ਆ ਕੱਢ ਬਾਈ ਕਣੀ।
ਪੰਜ ਰੁਪਏ ਨਹੀਂ ਘੱਟ ਦਿੰਦਾ ਨੌ ਹਜ਼ਾਰ ਤੋਂ। ਆ ਲੈ ਫੜ ਕੇ ਦੇਖ ਲੈ।
ਨੌ ਹਜ਼ਾਰ ਦਾ ਵੀ ਸਿੰਘ ਦੇਖੋ ਤਿੱਖੇ।
ਉਹ ਸਿੰਘ ਦਾ ਬਾਈ ਲੈ ਯਾਰ, ਸਿੰਘ ਦਾ ਹੁਣ ਲੈ।
ਹਾਂ ਠੀਕ ਹੈ।
ਮੈਂ
ਵੇਖ ਲੈ, ਸਮਾਰ ਕੇ ਵੇਖ ਲੈ ਜੀ, ਤਾਂ ਕੋਈ ਗੱਲ ਨਹੀਂ। ਇਹ ਐਂਡਾ ਦਾ ਬਾਬੇ ਨੂੰ ਫੜਾ ਦੇ।
ਹਾਂ।
ਐਂਡਾ
ਫੜਾ ਦੇ, ਫੜ ਲੈ।
ਨਲਾਂ ਦੇ ਸਿਰ ਤੇ ਵਿਕਣਾ।
ਫੜ ਲੈ ਨਾਲ ਇਹਦੇ ਵੇਖ ਲੈ।
ਕੀ ਗੱਲ ਹੋ ਗਈ ਨਾਲ ਵਾਲੀ?
ਟੈਸਟੀਕਲ ਗਲਤ ਆ ਜੀ ਇਹਦੇ।
ਅੱਛਾ, ਕੀ ਹੁੰਦਾ ਉਹ?
ਨੀਵਾਂ ਹੈ, ਜਦੋਂ ਬੱਕਰੀ ਸੂੰਦੀ ਉਦੋਂ ਥਣ ਉੱਚਾ ਨੀਵਾਂ ਹੋ ਜਾਂਦਾ ਉਹ।
ਅੱਛਾ।
ਸੂਣ ਵੇਲੇ ਜਿਵੇਂ ਜਿਹੜੇ ਮੇਮਣੇ ਹੋਣਗੇ ਜਿਹੜੇ।
ਹਾਂ, ਇਹਦੇ ਮੇਮਣੇ ਹੋਣਗੇ ਜਿਹੜੇ।
ਉਹਦੇ ਥਣ ਬੱਕਰੀ ਉਹ ਜਿਹੜੇ ਐ ਥਣ ਉੱਚੇ ਨੀਵੇਂ ਹੋਣਗੇ।
ਜੇ ਇਹਦੇ ਰਾਹੀਂ ਹੁੰਦੇ ਨੇ। ਅੱਛਾ।
ਆਪਾਂ ਬੱਕਰੀਆਂ ਖਾਤਰ ਲੈਣਾ।
ਕੋਈ ਗੱਲ ਨਹੀਂ।
ਹਰੇਕ ਬੱਕਰੀਆਂ ਵਾਲੇ ਦੇ ਘਰੇ ਕੋਠੀ ਵਰਗਾ ਘਰ ਆ, ਜਿਹਦੇ ਮਰਜ਼ੀ ਜਾ ਕੇ ਦੇਖ ਲਓ। ਤੇ ਇਹੋ ਜਿਹੇ ਬੱਕਰੀਆਂ ਵਾਲੇ ਮਿਲਾ ਸਕਦਾ ਜਿਨ੍ਹਾਂ ਨੇ ਜ਼ਮੀਨ ਮੁੱਲ ਲਈ ਆ, ਤੇ ਇਹੋ ਜਿਹੇ ਮਿਲਾ ਸਕਦਾ ਜਿਨ੍ਹਾਂ ਦੇ।
ਮੈਨੂੰ ਲੱਗਦਾ ਵੀ ਮੰਡੀ ਦਾ ਸਭ ਤੋਂ ਵੱਡਾ ਬੱਕਰਾ ਹੋਊਗਾ ਇਹ।
ਜਿਹੜੀ ਬੱਕਰੀ ਕਿਸੇ ਦਿਨ ਛੇ ਹਜ਼ਾਰ ਸੱਤ ਹਜ਼ਾਰ ਦੀ ਵਿਕਦੀ ਸੀ, ਅੱਜ ਉਹ ਜਿਹੀਆਂ ਬੱਕਰੀਆਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਵਿਕਦੀਆਂ। ਜਿਹੜੇ ਕਈ ਮੈਂ ਦੇਖਿਆ ਯੂਟਿਊਬਰ ਦੇ ਥੱਲੇ ਕਮੈਂਟ ਕਰਦੇ, ਸਾਡੇ ਪਿੰਡ ਦਾ ਬੱਕਰੀਆਂ ਵਾਲੇ ਨੂੰ ਵੀਹ ਸਾਲ ਹੋ ਗਿਆ ਮਾਲ ਚਾਰਦੇ ਨੂੰ, ਉਹ ਤਾਂ ਘਰ ਨਹੀਂ ਬਣਿਆ। ਪਰ ਜਿਹੜੇ ਆ ਪੰਜ ਤੋਂ ਛੇ ਸਾਲ ਆ, ਹਰੇਕ ਬੱਕਰੀਆਂ ਵਾਲੇ ਦੇ ਘਰੇ ਕੋਠੀ ਵਰਗਾ ਘਰ ਆ, ਜਿਹਦੇ ਮਰਜ਼ੀ ਜਾ ਕੇ ਦੇਖ ਲਓ। ਤੇ ਇਹੋ ਜਿਹੇ ਮਿਲਾ ਸਕਦਾ ਜਿਨ੍ਹਾਂ ਦੇ ਜਵਾਕ ਕੈਨੇਡਾ ਅਮਰੀਕਾ 'ਚ ਬੈਠੇ ਅੱਜ ਬੱਕਰੀਆਂ ਦੀ ਬਦੌਲਤ ਪੜ੍ਹ ਲਿਖ। ਥੱਲੇ ਕਮੈਂਟ ਕਰਨਾ ਸੌਖਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਜਿਹ 'ਚ ਬੱਕਰੀਆਂ, ਬੱਕਰੇ, ਬੋਕ, ਕੁੱਤੇ, ਮੁਰਗੇ, ਹਰ ਇੱਕ ਤਰ੍ਹਾਂ ਦਾ ਛੋਟਾ ਜਾਨਵਰ ਹੈ ਜਿਹੜਾ, ਮੇਨ ਬੱਕਰੀਆਂ ਦੀ ਮੰਡੀ, ਵਧੀਆ ਨਸਲ ਦੀਆਂ ਬੱਕਰੀਆਂ ਦੀ ਪੰਜਾਬ ਦੀ ਨੰਬਰ ਇੱਕ ਸਭ ਤੋਂ ਵੱਡੀ ਮੰਡੀ। ਦੇਖਦੇ ਹੋ ਦੋਸਤੋ, ਰਾਜੂ ਬਾਈ ਜਾ ਰਿਹਾ ਹੈਗਾ, ਦੇਖਦੇ ਹੋ ਹੱਥ 'ਚ ਹੀ। ਹਾਂ, ਗੱਲਬਾਤ। ਜਿਹੜੇ ਮਾਲਕ ਨੇ ਬਲਵਿੰਦਰ ਸਿੰਘ ਮਾਨ ਨੇ, ਕਹਿੰਦੇ ਉਹਨਾਂ ਨੇ ਇਹ ਕੱਲਿਆਂ ਨੇ ਮੰਡੀ ਚਲਾਈ ਹੈਗੀ, ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਇਸ ਮੰਡੀ ਨਾਲ ਜੋੜਿਆ ਹੈ। ਬਲਵਿੰਦਰ ਸਿੰਘ ਮਾਨ, ਉਹਨਾਂ ਨਾਲ ਗੱਲਬਾਤ ਕਰਦੇ ਆ ਜਿਹੜੇ ਤੁੰਗਾਂ ਵਾਲੀ ਦੇ ਰਹਿਣ ਵਾਲੇ ਨੇ ਤੇ ਜਿਨ੍ਹਾਂ ਨੇ ਇਹ ਮੰਡੀ ਹੈ ਬੱਕਰੀਆਂ ਦੀ ਚਲਾਈ ਹੈਗੀ, ਜਿੱਥੇ ਪੂਰੇ ਦੇਸ਼ ਤੋਂ ਯਾਨੀ ਕਿ ਵੀ ਵਪਾਰੀ ਬੱਕਰੀਆਂ ਦੇ, ਕੁੱਤਿਆਂ ਦੇ, ਮੁਰਗਿਆਂ ਦੇ, ਹਰ ਤਰ੍ਹਾਂ ਦੇ ਵਪਾਰੀ ਇੱਥੇ ਆਉਂਦੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਤੁੰਗਾਂ ਵਾਲੀ ਮੰਡੀ ਦੇ ਵਿੱਚ ਖੜਿਆਂਗੇ। ਵੈਸੇ ਅੱਜ ਬਹੁਤ ਨਾਂ ਅਸੀਂ ਸੁਣਿਆ ਸੀ ਮੰਡੀ ਦਾ ਤੇ ਅਸੀਂ ਕਿਹਾ ਵੀ ਚਲੋ ਜਾਂਦੇ ਹਾਂ, ਅਸੀਂ ਵੀ ਸੌ ਕਿਲੋਮੀਟਰ ਤੋਂ ਚੱਲ ਕੇ ਸਪੈਸ਼ਲ ਗਏ ਵੀ ਦੇਖਦੇ ਹਾਂ। ਸਾਡੇ ਸਾਹਮਣੇ ਬਲਵਿੰਦਰ ਸਿੰਘ ਮਾਨ ਜੀ ਖੜੇ ਨੇ, ਜਿਨ੍ਹਾਂ ਨੇ ਇਹ ਮੰਡੀ ਚਲਾਈ ਹੈ ਸਭ ਤੋਂ ਪਹਿਲਾਂ ਉਦਮ ਕਰਕੇ ਅੱਗੇ ਹੋ ਕੇ। ਪਹਿਲਾਂ ਤਾਂ ਉਹਨਾਂ ਦਾ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਤੇ ਨਾਲ ਹੀ ਸਾਡੇ ਰਾਜੂ ਬਾਈ, ਰਾਜੂ ਬਾਈ ਜੋ ਦੜਬੇ, ਇਹਨਾਂ ਕਰਕੇ ਇਹ ਮੰਡੀ ਜਾਨੀ ਕਿ ਪਤਾ ਲੱਗਿਆ ਵੀ ਮੰਡੀ ਜਦ ਦੇਖੀ ਆਪਾਂ ਦੇਖ ਕੇ ਆਈਏ। ਕਿਵੇਂ ਜੀ ਆਪਣਾ ਸਰਦਾਰ ਸਾਹਿਬ ਜੀ, ਕਿਵੇਂ ਲੱਗਿਆ ਵੀ ਮੰਡੀ ਸ਼ੁਰੂਆਤ ਕਰੀਏ, ਕਿੰਨੇ ਸਾਲ ਹੋ ਗਏ ਇਹਨੂੰ ਚਲਾਈ ਨੂੰ?
ਕਿਵੇਂ ਦਿਮਾਗ ਚਾਹੀਦੀ ਇਹ?
ਐਕਚੁਅਲੀ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਆਪ ਬੱਕਰੀਆਂ ਦਾ ਕੰਮ ਸਟਾਰਟ ਕੀਤਾ। ਉਦੋਂ ਪਹਿਲਾਂ ਮੇਰਾ ਕੰਮ ਸੀਗਾ ਮਧੂਮੱਖੀ ਦਾ, ਜਿਹੜਾ ਮੈਂ ਉੱਨੀ ਸੌ ਨੱਬੇ ਤੋਂ ਮਧੂਮੱਖੀ ਦਾ ਕਰ ਰਿਹਾ ਸੀ। ਕਿਉਂਕਿ ਮਧੂਮੱਖੀ ਦਾ ਕੰਮ ਉਹ ਆ ਜਿਹੜਾ ਆਪਾਂ ਨੂੰ ਬਾਹਰ ਰਹਿਣਾ ਪੈਂਦਾ ਹਰ ਵਕਤ ਘਰਾਂ ਤੋਂ, ਜਿਹੜੇ ਬਕਸੇ ਖੇਤਾਂ 'ਚ ਰੱਖਣੇ ਪੈਂਦੇ ਆ।
ਠੀਕ ਹੈ ਜੀ।
ਕਈ ਵਾਰੀ ਤੁਹਾਨੂੰ ਪਤਾ ਚੋਰ ਚਕਾਰੀਆਂ ਵੱਧ ਗਈਆਂ ਹੋਈਆਂ ਅੱਜ ਕੱਲ੍ਹ, ਤੇ ਲੋਕੀ ਬਕਸੇ ਲੈ ਕੇ ਚਲੇ ਜਾਂਦੇ ਆ। ਦੋ ਹਜ਼ਾਰ ਤਿੰਨ ਦੇ ਵਿੱਚ ਮੇਰੀ ਵਾਹਵਾ ਮੱਖੀ ਚੋਰੀ ਹੋਈ, ਤਕਰੀਬਨ ਸੱਠ ਬਾਹਠ ਲੱਖ ਰੁਪਏ ਦੀ।
ਅੱਛਾ ਜੀ।
ਹਾਂ, ਫਿਰ ਮੈਂ ਉਹ ਕੰਮ ਵੱਲ ਇੱਧਰ ਨੂੰ ਮੁੜਿਆ ਬੱਕਰੀਆਂ ਵਾਲੇ ਪਾਸੇ। ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਪਤਾ ਲੱਗਿਆ ਬੱਕਰੀਆਂ ਦਾ ਕੰਮ ਵਧੀਆ ਹੈਗਾ। ਜੋ ਮੈਂ ਇਸ ਕੰਮ ਦੇ ਵਿੱਚ ਆਇਆ, ਮੈਂ ਨੌ ਬੱਕਰੀਆਂ ਤੋਂ ਸ਼ੁਰੂਆਤ ਕੀਤੀ। ਉਹ ਨੌ ਬੱਕਰੀਆਂ ਤੋਂ ਬਾਅਦ ਮੈਂ ਸਾਢੇ ਤਿੰਨ ਬਾਅਦ ਮਹੀਨਿਆਂ ਬਾਅਦ ਉਹਨਾਂ ਦੇ ਬੱਚੇ ਸੀ ਜਿਹੜੇ, ਜਿੰਨੇ ਦੀਆਂ ਬੱਕਰੀਆਂ ਲਈਆਂ ਸੀ ਉਹਨਾਂ ਦੇ ਬੱਚੇ ਵੇਚਤੇ। ਮੈਨੂੰ ਪਤਾ ਲੱਗ ਗਿਆ ਵੀ ਯਾਰ ਇਦੋਂ ਚੰਗਾ ਕੋਈ ਕੰਮ ਨਹੀਂ, ਵੀ ਜਿਹਦੇ ਬੱਚੇ ਮੈਂ ਮੈਂ ਸਾਢੇ ਤਿੰਨ ਮਹੀਨੇ ਪਹਿਲਾਂ ਬੱਕਰੀਆਂ ਲਈਆਂ, ਉਹਨਾਂ ਦੇ ਬੱਚੇ ਉਹਨੇ ਪੈਸਿਆਂ ਦੇ ਵਿਕ ਗਏ ਜਿੰਨੇ ਦੀਆਂ ਮੈਂ ਨੌ ਬੱਕਰੀਆਂ ਲੈ ਕੇ ਆਇਆ ਸੀ। ਫਿਰ ਮੈਂ ਯਾਰ ਇਦੋਂ ਚੰਗਾ ਕੋਈ ਕੰਮ ਹੀ ਨਹੀਂ। ਫਿਰ ਮੈਂ ਉਹੀ ਨੌ ਬੱਕਰੀਆਂ ਸ਼ੁਰੂਆਤ ਕੀਤੀ।
ਅੱਛਾ, ਸਭ ਤੋਂ ਪਹਿਲਾਂ ਨੌ ਬੱਕਰੀਆਂ ਤੋਂ ਸ਼ੁਰੂਆਤ ਕਰੀਏ। ਠੀਕ ਹੈ ਜੀ।
ਮੈਂ ਉਹਨਾਂ ਪੈਸਿਆਂ ਦੇ ਮੈਂ ਗਿਆਰਾਂ ਬੱਕਰੀਆਂ ਲੈ ਕੇ ਆਇਆ। ਗਿਆਰਾਂ ਦੇ ਬੱਚੇ ਸੀ ਜਿਹੜੇ ਮੈਂ ਸਾਢੇ ਪੰਜ ਮਹੀਨਿਆਂ ਬਾਅਦ ਬੱਚੇ ਵੇਚਤੇ, ਜਿੰਨੇ ਦੀਆਂ ਬੱਕਰੀਆਂ ਆਈਆਂ ਸੀ ਉਹ ਪੈਸਾ ਮੇਰਾ ਲੱਗਿਆ ਲਗਾਇਆ ਸਾਰਾ ਬਾਹਰ ਆ ਗਿਆ। ਮੈਂ ਯਾਰ ਇਹ ਤਾਂ ਸਭ ਤੋਂ ਚੰਗਾ ਕੰਮ ਆ। ਫਿਰ ਮੈਂ ਉਦੋਂ ਬਾਅਦ ਜਿਹੜੇ ਮੇਰੇ ਨਾਲ ਮਧੂਮੱਖੀ ਦਾ ਕੰਮ ਕਰਦੇ ਸੀ ਉਹਨਾਂ ਮਿੱਤਰਾਂ ਨੂੰ ਦੱਸਿਆ ਯਾਰ ਇਹ ਕੰਮ ਵੀ ਸਾਥ ਸਾਥ ਕਰੋ ਵੀ ਵਧੀਆ ਕੰਮ ਆ। ਫਿਰ ਅਸੀਂ ਉਸ ਤੋਂ ਬਾਅਦ ਪਿੰਡਾਂ 'ਚ ਬੱਕਰੀਆਂ ਲੈਣ ਜਾਂਦੇ, ਪਰ ਭਕਾਈ ਕਰਦੇ ਫਿਰਦੇ ਰਹਿੰਦੇ, ਕਿਤੋਂ ਕੁਝ ਮਾਲ ਨਾ ਮਿਲਦਾ, ਕਿਉਂਕਿ ਸਾਨੂੰ ਨੌਲੇਜ ਹੀ ਨਹੀਂ ਸੀ। ਅਗਲਾ ਕਹਿੰਦਾ ਫਲਾਨਾ ਬੰਦਾ ਬੱਕਰੀਆਂ ਵੇਚਦਾ, ਸਾਰਾ ਦਿਨ ਭਾਲਦੇ ਫਿਰਦੇ ਰਹਿੰਦੇ, ਬੰਦਾ ਸਾਨੂੰ ਉੱਥੇ ਆਉਂਦਾ ਨਾ। ਤੇ ਉਦੋਂ ਉਹ ਸ਼ਾਮ ਨੂੰ ਬੰਦੇ ਕੋਲੇ ਜਾਂਦੇ ਤੇ ਉਹ ਕਹਿੰਦਾ ਕੱਲ੍ਹ ਵੇਚਦਾ ਸੀ, ਅੱਜ ਤਾਂ ਹੀ ਰਾਏ ਹਟਾਤੀ। ਹੁਣ ਤਾਂ ਜਿਹੜੇ ਪਿੰਡ ਜਾਂਦੇ ਜੇ ਪਤਾ ਲੱਗ ਜੇ ਬੱਕਰੀਆਂ ਫਲਾਨਾ ਬੰਦਾ ਵੇਚਦਾ, ਅਸੀਂ ਉਹਦੇ ਘਰੋਂ ਮੀਂਗਣਾ ਦੇਖ ਦੇਖ ਹੀ ਬੱਕਰੀਆਂ ਤੇ ਜਾ ਵੜਦੇ ਵੀ ਕਿੱਧਰ ਨੂੰ ਜਾਈਦੀਆਂ। ਤੇ ਉਹ ਤਾਂ ਇਹ ਵੀ ਨਹੀਂ ਪਤਾ ਸੀ, ਕਿਸੇ ਨੂੰ ਪੁੱਛ ਲੈਂਦੇ, ਅਗਲਾ ਕਹਿੰਦਾ ਸੀ ਆਏ ਨੂੰ ਗਏ, ਆਏ ਨੂੰ ਗਏ ਆ, ਤੇ ਹਨੇਰੇ ਹੁੰਦੇ ਤੱਕ ਅਗਲੇ ਘਰੇ ਨਹੀਂ ਆਉਂਦੇ ਸੀਗੇ, ਫਿਰਦੇ ਰਹਿੰਦੇ ਸੀ।
ਯਾ ਭਾਈ ਬੱਕਰੀਆਂ ਲਾਂਗੀ ਆ।
ਫਿਰ ਮੈਂ ਉਸ ਤੋਂ ਬਾਅਦ ਸੋਚਿਆ ਵੀ ਯਾਰ ਜਿਹੜੇ ਨੇ ਬੱਕਰੀਆਂ ਲੈਣੀਆਂ, ਜਿਹੜੇ ਨੇ ਵੇਚਣੀਆਂ, ਵੀ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕੀਤਾ ਜਾਵੇ। ਫਿਰ ਸਤਾਰਾਂ ਦੇ ਵਿੱਚ ਬੱਕਰੀ ਮੰਡੀ ਦੀ ਸ਼ੁਰੂਆਤ ਹੋਈ ਪਹਿਲੀ ਵਾਰ।
ਪਹਿਲੀ ਵਾਰ ਜੀ।
ਜੋ ਦੋ ਹਜ਼ਾਰ ਸਤਾਰਾਂ ਚ ਚਾਲੂ ਕਰਕੇ, ਹਾਂ, ਫਿਰ ਉਸ ਤੋਂ ਬਾਅਦ ਪ੍ਰਮਾਤਮਾ ਨੇ ਹੱਥ ਫੜਿਆ।
ਅੱਠ ਸਾਲ ਹੋ ਗਏ ਜੀ।
ਇਹ ਬੱਕਰੀ ਪਹਿਲਾਂ ਸਾਰੀ ਆਧਾਰ ਤੇ ਵਿਕਦੀ ਸੀ, ਜਿਵੇਂ ਕਾਲੇ ਕੀ ਮੰਡੀ ਆ ਇੱਕ, ਹਾਂ, ਕਾਲੇ ਕੇ ਮੇਲੇ ਤੇ ਜਾਂ ਜਾਂ ਇੰਦਗੜ੍ਹ, ਇਹ ਮੇਲੇ ਹੁੰਦੇ ਸੀਗੇ ਜਿੱਥੇ ਬੱਕਰੀਆਂ ਵਿਕਦੀਆਂ ਸੀ। ਅਗਲਾ ਕਹਿੰਦਾ ਪੈਸੇ ਕਦੋਂ ਦੇਊਂਗਾ, ਜਾਂ ਇੰਦਗੜ੍ਹ ਤੇ ਤੇ ਜਾਂ ਕਾਲੇ ਕੇ ਮੇਲੇ ਤੇ। ਤੇ ਊਂ ਕਦੇ ਕੋਈ ਉਹ ਬੱਕਰੀ ਨਗਦ ਨਹੀਂ ਵਿਕਦੀ ਸੀਗੀ। ਪਰ ਇਹ ਮੰਡੀ ਦਾ ਇੰਨਾ ਕੁ ਫਾਇਦਾ ਹੋਇਆ, ਅੱਜ ਇਹ ਬੱਕਰੀ ਨਗਦ ਵਿਕਦੀ ਆ। ਜਿਹੜੀ ਬੱਕਰੀ ਕਿਸੇ ਦਿਨ ਛੇ ਹਜ਼ਾਰ ਸੱਤ ਹਜ਼ਾਰ ਦੀ ਵਿਕਦੀ ਸੀ, ਅੱਜ ਉਹ ਜਿਹੀਆਂ ਬੱਕਰੀਆਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਵਿਕਦੀਆਂ ਨੇ। ਜਿਹੜੇ ਕਈ ਮੈਂ ਦੇਖਿਆ ਯੂਟਿਊਬਰ ਦੇ ਥੱਲੇ ਕਮੈਂਟ ਕਰ ਦਿੰਦੇ, ਸਾਡੇ ਪਿੰਡ ਦਾ ਬੱਕਰੀਆਂ ਵਾਲੇ ਨੂੰ ਵੀਹ ਸਾਲ ਹੋ ਗਿਆ ਮਾਲ ਚਾਰਦੇ ਨੂੰ, ਉਹ ਤਾਂ ਘਰ ਨਹੀਂ ਬਣਿਆ। ਪਰ ਜਿਹੜੇ ਆ ਪੰਜ ਤੋਂ ਛੇ ਸਾਲ ਆ, ਹਰੇਕ ਬੱਕਰੀਆਂ ਵਾਲੇ ਦੇ ਘਰੇ ਕੋਠੀ ਵਰਗਾ ਘਰ ਆ, ਜਿਹਦੇ ਮਰਜ਼ੀ ਜਾ ਕੇ ਦੇਖ ਲਓ। ਤੇ ਇਹੋ ਜਿਹੇ ਬੱਕਰੀਆਂ ਵਾਲੇ ਮਿਲਾ ਸਕਦਾ ਜਿਨ੍ਹਾਂ ਨੇ ਜ਼ਮੀਨ ਮੁੱਲ ਲਈ ਆ, ਤੇ ਇਹੋ ਜਿਹੇ ਮਿਲਾ ਸਕਦਾ ਜਿਨ੍ਹਾਂ ਦੇ ਜਵਾਕ ਕੈਨੇਡਾ ਅਮਰੀਕਾ 'ਚ ਬੈਠੇ ਅੱਜ ਬੱਕਰੀਆਂ ਦੀ ਬਦੌਲਤ ਪੜ੍ਹ ਲਿਖ ਕੇ।
ਬੱਕਰੀਆਂ ਸਰ। ਠੀਕ ਹੈ ਜੀ।
ਥੱਲੇ ਕਮੈਂਟ ਕਰਨਾ ਸੌਖਾ।
ਠੀਕ ਹੈ ਜੀ।
ਸਲਾਮ ਆ ਉਹਨਾਂ ਵੀਰਾਂ ਨੂੰ ਜਿਹੜੇ ਅੱਜ ਤੱਕ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਦੇ ਚਾਰ ਦੇ ਚਾਰ ਦੇ ਆਪਦੇ ਪਰਿਵਾਰ ਤਾਂ ਪਾਲੇ ਆ ਉਹਨਾਂ ਨੇ।
ਠੀਕ ਹੈ ਜੀ।
ਤੇ ਇਹ ਜ਼ਿਮੀਂਦਾਰ ਦਿਖਾ ਦਿੰਦਾ ਉਹਨੂੰ ਚਾਲੀ ਚਾਲੀ ਕਿੱਲੇ ਵਾਲੇ ਜਿਨ੍ਹਾਂ ਨੇ ਵੀਹ ਵੀਹ ਕਿੱਲੇ ਵੇਚੇ ਆ। ਅਗਲੇ ਨੇ ਆਪਦੀ ਬੱਕਰੀ ਨਹੀਂ ਵੇਚੀ, ਬੱਚੇ ਵੇਚ ਕੇ, ਮੇਮਣੇ ਵੇਚ ਕੇ ਪਰਿਵਾਰ ਪਾਲੇ ਆ।
ਕਿਉਂ ਸਾਡੇ ਪੰਜਾਬੀ ਦਾ ਕਿਸੇ ਨੇ ਇੱਥੇ ਕੰਮ ਨਹੀਂ ਹੈਗਾ ਜੀ।
ਹਾਂ, ਤੇ
ਠੀਕ ਹੈ ਜੀ।
ਆ ਫੇਸਬੁੱਕ ਹੀ ਹੈ, ਫੇਸਬੁੱਕ ਹੀ ਵਿਦਵਾਨ ਨੇ ਜਿਹੜੇ ਉਹ ਜਾਨੀ ਘਰੇ ਬੈਠੇ।
ਥੱਲੇ ਅਗਲਾ, ਹਾਂ, ਉਹ ਘਰੇ ਬੈਠੇ ਕੇ ਕਹਿ ਦਿੰਦੇ ਆ ਨਾ ਜੀ ਸਾਡੇ ਪਿੰਡ ਦਾ ਹੀ ਵੀਹ ਸਾਲ ਹੋ ਗਏ ਬੱਕਰੀਆਂ ਚਾਰਦਿਆਂ ਨੂੰ, ਅੱਜ ਦਿਖਾ ਦਿਓ ਬੱਕਰੀਆਂ ਦਾ ਕਿਹੜਾ ਦਾ ਘਰ ਕੱਚਾ ਹੈਗਾ, ਸਾਰਿਆਂ ਦੇ ਪੱਕੇ ਆ। ਤੇ ਜ਼ਿਮੀਂਦਾਰਾਂ ਦੇ ਵੀਹ ਦੇ ਦਿਖਾ ਦਿੰਦਾਗਾ ਜਿਹੜਾ ਦੇ ਹਜੇ ਵੀ ਪੱਕੀ ਇੱਟ ਨਹੀਂ ਲੱਗੀ ਘਰੇ, ਰਹਿਣ ਜੋਗਰਾ ਇੱਕ ਕਮਰਾ ਜ਼ਿਮੀਂਦਾਰਾਂ ਦੇ ਅੱਜ ਵੀ, ਨਾਲੇ ਸੱਤ ਸੱਤ ਕਿੱਲੇ ਜ਼ਮੀਨ ਦੇ ਆ। ਗੱਲ ਉਹ ਨਹੀਂ, ਗੱਲ ਆ ਕੰਮ ਕਰਨ ਤੇ। ਕੋਈ ਵੀ ਕੰਮ ਕਰਨ ਦਾ ਸ਼ਰਮ ਨਹੀਂ, ਬੰਦੇ ਨੂੰ ਕੰਮ ਕਰਨਾ ਚਾਹੀਦਾ।
ਠੀਕ ਹੈ ਜੀ।
ਲੋਕ ਮਾਰਦੇ ਗੱਲਾਂ।
ਤੇ ਇੱਕ ਗੁਰੂ ਦਾ ਲੰਗਰ ਵੀ ਕਹਿੰਦੇ ਚੌਵੀ ਘੰਟੇ ਚੱਲਦਾ ਜੀ, ਇੱਥੇ ਹਜ਼ਾਰਾਂ ਹੀ ਆਉਂਦੇ ਨੇ ਜੀ ਫਿਰ।
ਅਸੀਂ ਦੇਖਿਆ ਜੀ, ਰਸ ਬਹੁਤ ਜ਼ਿਆਦਾ ਹੈ ਜੀ।
ਇਹ ਤਾਂ ਬਾਈ ਜੀ ਉੱਪਰ ਵਾਲਾ ਹੀ ਜਾਣਦਾ ਗਾ ਹਨਾ।
ਹਾਂਜੀ, ਕਿਰਪਾ ਫਿਰ।
ਜੇ ਮੈਂ ਕਹਿੰਦਾ ਮੇਰੀ ਕੋਈ ਔਕਾਤ ਆ, ਮੇਰੀ ਕੋਈ ਔਕਾਤ ਨਹੀਂ, ਬੰਦੇ ਦਾ ਕੋਈ ਔਕਾਤ ਨਹੀਂ ਯਾਰ ਕੁਛ ਕਰ ਜੇ। ਜੇ ਐਡਾ ਵੱਡਾ ਮੇਲਾ, ਇਹ ਵੀ ਕਿਸੇ ਮਹਾਂਪੁਰਸ਼ਾਂ ਦੇ ਕਦੇ ਇੱਥੇ ਪੈਰ ਪਏ ਹੋਣੇ ਆ ਜ਼ਮੀਨ ਤੇ, ਤਾਂ ਇਹ ਲੰਗਰ ਚੱਲਦੇ ਆ, ਤਾਂ ਹੀ ਮੰਡੀਆਂ ਲੱਗਦੀਆਂ। ਬੰਦੇ ਦੀ ਕਿਸੇ ਦੀ ਔਕਾਤ ਨਹੀਂ, ਪਤਾ ਨਹੀਂ ਕਿੰਨੀਆਂ ਕੁ ਮੰਡੀਆਂ ਲੱਗੀਆਂ, ਕਿੰਨੀਆਂ ਕੁ ਬੰਦ ਹੋ ਗਈਆਂ। ਜੇ ਬੰਦੇ ਦੇ ਵੱਸ ਹੋਵੇ ਤਾਂ ਹਰੇਕ ਹੀ ਚਲਾ ਲੇ। ਇਹ ਉੱਪਰ ਵਾਲੇ ਦੀ ਦੇਣ ਆ, ਉੱਪਰ ਵਾਲਾ ਚਲਾਉਂਦਾ ਸਾਰਾ ਕੁਝ, ਬੰਦਾ ਕੁਛ ਨਹੀਂ ਹੁੰਦਾ।
ਅਖੀਰ ਦੇ ਵਿੱਚ ਜੀ ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਫਿਰ?
ਬਾਈ ਜੀ ਮੈਂ ਤਾਂ ਇੱਕ ਗੱਲ ਕਹਿਣਾ ਹਮੇਸ਼ਾ ਵੀ ਬਹੁਤ ਹੀ ਲੰਮਾ ਸਮਾਂ ਜ਼ਿੰਦਗੀ ਜਿਉਣ ਲਈ ਨਹੀਂ ਆਏ ਦੁਨੀਆ ਤੇ। ਜਿੰਨਾ ਸਮਾਂ ਜਿਉਣ ਲਈ ਆਏ ਹੋ ਮਿਹਨਤ ਕਰੋ, ਮਿਹਨਤ ਨਾਲ ਝੰਡੇ ਗੱਡ ਜਾਓ ਯਾਰ, ਤੁਹਾਡੇ ਮਾਂ ਪਿਓ ਨੂੰ ਵੀ ਲੋਕ ਯਾਦ ਕਰਨ, ਤੁਹਾਨੂੰ ਵੀ ਯਾਦ ਕਰਨ। ਮਰਨ ਤੋਂ ਕਮ ਸੇ ਕਮ ਵੀਹ ਸਾਲ ਤੱਕ ਤਾਂ ਯਾਰ ਤੁਹਾਨੂੰ ਲੋਕ ਯਾਦ ਰੱਖਣ ਬਈ ਯਾਰ ਫਲਾਨਾ ਬੰਦਾ ਆਇਆ ਸੀ, ਉਹਨੇ ਆਹ ਕੀਤਾ।
ਠੀਕ ਹੈ ਜੀ।
ਤੇ ਨਹੀਂ ਸੱਤ ਦਿਨਾਂ ਬਾਅਦ ਤਾਂ ਘਰ ਦੇ ਹੀ ਭੁੱਲ ਜਾਂਦੇ ਆ, ਉੱਤੋਂ ਹਾਰ ਲਾ ਕੇ ਸਾਈਡ ਤੇ ਫੋਟੋ ਰੱਖ ਦਿੰਦੇ ਆ ਖੂੰਜੇ 'ਚ, ਕੋਈ ਪੁੱਛਦਾ ਵੀ ਨਹੀਂ ਉਦੋਂ ਬਾਅਦ। ਤੇ ਡੇਢ ਕੁ ਮਹੀਨੇ ਬਾਅਦ ਤੇ ਮਾਂ ਤੇ ਘਰ ਵਾਲੀ ਵੀ ਭੁੱਲ ਜਾਂਦੀ ਆ। ਇਸ ਲਈ ਕੋਈ ਬਹੁਤ ਹੀ ਵੱਡੀ ਔਕਾਤ ਨਹੀਂ ਬੰਦੇ ਦੀ, ਪਰ ਜੇ ਤੁਸੀਂ ਚੰਗਿਆਈਆਂ ਇੱਥੇ ਬਖੇਰ ਕੇ ਜਾਓਗੇ ਲੋਕ ਤੁਹਾਨੂੰ ਯਾਦ ਰੱਖਣਗੇ।
ਇੰਨਾ ਹੀ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਇੱਥੇ ਵਿਰਾਮ ਦਿੰਦਾ।
ਤੇ ਮੁੰਡੇ ਰਾਜੂ ਜੀ। ਹਾਂਜੀ ਰਾਜੂ ਜੀ, ਕੀ ਕਹਿਣਾ ਚਾਹੁੰਦੇ ਹੋ ਸਰਦਾਰ ਬਲਵਿੰਦਰ ਸਿੰਘ ਮਾਨ ਨੇ ਜੋ ਐਡਾ ਵੱਡਾ ਉਪਰਾਲਾ ਕਰਿਆ ਹੈ?
ਸਰਦਾਰ ਜੀ ਵਾਸਤੇ ਤਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਮੌਤ ਮਹਾਰਾਜ ਇਹਨਾਂ ਤੇ ਮਿਹਰ ਰੱਖੇ, ਪਰਮਾਤਮਾ ਚੜ੍ਹਦੀ ਕਲਾ ਰੱਖੇ ਜਿਵੇਂ ਹੁਣ ਹੋ ਰਹੀ ਹੈ। ਤੇ ਪ੍ਰਬੰਧ ਸਾਰਾ ਤੁਹਾਨੂੰ ਦਿਖਾਏ ਦਿੱਤਾ ਵੀ ਲੰਗਰ ਉਰੇ ਕਿਸੇ ਦਿਨ ਆ ਜਾਓ ਅੱਠ ਦਿਨਾਂ ਦੇ ਵਿੱਚ ਵੀਰਵਾਰ ਤੋਂ ਵੀਰਵਾਰ ਤੱਕ, ਕਿਉਂਕਿ ਮੈਂ ਤਾਂ ਉਰੇ ਆਉਂਦਾ ਜਾਂਦਾ ਰਹਿਣਾ ਵੀ ਪਾਰਟੀਆਂ ਬਾਹਰੋਂ ਜਿੱਥੋਂ ਮਰਜ਼ੀ ਸਟੇਟ ਚੋਂ ਆ ਜਾਣ, ਰੋਟੀ ਪਾਣੀ ਦਾ ਕੋਈ ਘਾਟ ਨਹੀਂ ਜੀ, ਗੁਰੂ ਮਹਾਰਾਜ ਦਾ ਲੰਗਰ ਚੱਲਦਾ ਹੀ ਰਹਿੰਦਾ।
ਤੇ ਬਾਕੀ ਸਾਰਾ ਇੰਡੀਆ ਤੁੰਗ ਵਾਲੀ ਪਿੰਡ ਨਾਲ।
ਬਾਕੀ ਰਹਿਣ ਸਹਿਣ ਦਾ ਕੋਈ ਤੋੜਾ ਨਹੀਂ ਜੀ ਉਰੇ, ਕੋਈ ਕਿਤੇ ਪਾਓ ਦਫ਼ਤਰ ਪੈਣ ਵਾਲੇ ਵੀ ਨੇ, ਰਿਹਾਇਸ਼ ਵੀ ਹੈ ਜੀ, ਚਾਹੇ ਪੰਜਾਹ ਬੰਦੇ ਆ ਜਾਣ ਕੋਈ ਤੋੜਾ ਨਹੀਂ ਹੈਗਾ ਜੀ ਉਰੇ, ਸਭ ਕੁਛ ਹੈ ਜੀ।
ਅੱਛਾ, ਰਿਹਾਇਸ਼ ਵੀ ਹੈ। ਠੀਕ ਹੈ, ਠੀਕ ਹੈ,
ਵੀ ਬਹੁਤ ਮੰਡੀ ਇਹ ਪੂਰੀ ਭਰਦੀ ਹੈ, ਬਾਕੀ ਸਾਰਾ ਉਰੇ ਪ੍ਰਬੰਧ ਹੈ ਤੇ ਸਹੂਲਤਾਂ ਨੇ। ਜੇ ਬੰਦਾ ਗਲਤ ਕੰਮ ਕਰੂ ਤਾਂ ਉਹਨੂੰ ਰੋਕਿਆ ਵੀ ਜਾਊ, ਸਹੀ ਦੇ ਨਾਲ ਅਸੀਂ ਖੜੇ ਹਾਂ, ਡਾਕਟਰ ਸਾਹਿਬ ਵੀ ਖੜਾ, ਅਸੀਂ ਵੀ ਖੜੇ ਹਾਂ।
ਠੀਕ ਹੈ,
ਵੀ ਸਹੀ ਕੰਮ ਕਰੋ, ਸਹੀ ਮੰਡੀ ਚਲਾਓ, ਸਹੀ ਕੰਮ ਕਰਕੇ ਦਿਖਾਓ ਸਭ ਨੂੰ।
ਠੀਕ ਹੈ ਜੀ।
ਵੀ ਬੱਕਰੀਆਂ ਬੱਕਰੇ ਲੈਣ ਲਈ ਸਾਡੇ ਨਵੇਂ ਪੀੜ੍ਹੀ ਆਉਣ ਵਾਲੀ ਨੂੰ ਸਾਡੀ ਹੱਥ ਬੰਨ ਹੱਥ ਬੰਨ੍ਹ ਕੇ ਬੇਨਤੀ ਹੈ, ਮਾਨ ਸਾਹਿਬ ਦੀ ਵੀ ਮੇਰੀ ਵੀ, ਵੀ ਨਵੇਂ ਮੁੰਡਿਆਂ ਨੂੰ ਕਹਿੰਦੇ ਆ ਨਸ਼ੇ ਪੱਤਾਂ ਤੋਂ ਬਚੋ। ਸਾਨੂੰ ਰੋਟੀ ਰੁਜ਼ਗਾਰ ਮਾਨ ਸਾਹਿਬ ਨੇ ਦਿੱਤਾ ਹੈ, ਤੁਹਾਨੂੰ ਵੀ ਅਸੀਂ ਇਹੀ ਕਹਿੰਦੇ ਆ ਗਾਂ ਵੀ ਬਾਹਰ ਕਿਤੇ ਕੁਛ ਨਹੀਂ ਹੈਗਾ, ਆਪਣੇ ਮੁਲਕ 'ਚ ਕੰਮ ਕਰੋ, ਬੱਕਰੀਆਂ ਪਾਲੋ, ਮੇਮਨੇ ਪਾਲੋ, ਖੱਸੀ ਬੋਕ ਪਾਲੋ, ਵੇਚੋ, ਗਾਹਾਂ ਪਹੁੰਚਾਓ, ਲਓ, ਖਰੀਦੋ, ਮੌਜ ਕਰੋ। ਹੱਥ ਬੰਨ੍ਹ ਕੇ ਜੀ ਸਾਡੇ ਤਾਂ ਸਭ ਨੂੰ ਬੇਨਤੀ ਇਹੀ ਹੈ, ਜਿਨ੍ਹਾਂ ਨੇ ਸਾਨੂੰ ਅੱਜ ਲੱਖਾਂ ਕਰੋੜਾਂ ਬੰਦੇ ਨੂੰ ਰੋਟੀ ਦਿੱਤੀ ਹੈ, ਅਸੀਂ ਕੰਮ ਕਰਦੇ ਇਹਨਾਂ ਦੇ ਸਿਰ ਤੇ, ਰੁਜ਼ਗਾਰ ਤੇ ਲਾਏ ਆ।
ਠੀਕ। ਰੁਜ਼ਗਾਰ ਤੇ ਲਾਇਓ।
ਕਈ ਵਾਰੀ ਸਾਤੋਂ ਚੰਗਾ ਕਰਦੇ ਕਰਦੇ ਮਾੜਾ ਵੀ ਹੋ ਜਾਂਦਾ, ਤਾਂ ਵੀ ਸਾਨੂੰ ਕਹਿੰਦੇ ਨੇ ਮੁੰਡਿਓ ਅੱਗੇ ਲਈਏ ਇਹ ਕੰਮ ਨਹੀਂ ਕਰਨਾ, ਹਿਸਾਬ ਨਾਲ ਕਰਨਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਕਈ ਗੱਡੀਆਂ ਵਾਲੇ ਵੀਰ ਫਿਰਦੇ ਨੇ ਉਹਦੇ, ਸਾਰੇ ਗੱਡੀਆਂ ਨੂੰ ਦਿੱਤੀ ਆ ਵੀ ਸਹੂਲਤ, ਸਾਡੇ ਨੀਰਾ ਵੇਚਣ ਵਾਲਿਆਂ ਨੂੰ ਵੀ ਸਹੂਲਤ ਦਿੱਤੀ ਹੈ, ਹਾਂ ਉਹ ਵੀ ਆਉਂਦੇ ਨੇ। ਤੇ ਜਿੰਨੇ ਬਾਈ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਮੰਡੀ ਨੂੰ ਆਪਾਂ ਨੇ ਇਸੇ ਤਰ੍ਹਾਂ ਚਲਾਉਣੀ ਹੈ। ਤੇ ਮੈਂ ਤਾਂ ਇਹੀ ਕਹਿਣਾ ਵੀ ਦੇਖਣ ਵਾਲੇ ਲੋਕਾਂ ਨੂੰ ਮੇਰੇ ਵੱਲੋਂ ਤਾਂ ਇਹ ਵੀ ਮਾਨ ਸਾਹਿਬ ਨੂੰ ਵੱਡਾ ਅਹੁਦਾ ਦੇਣਾ ਚਾਹੀਦਾ,
ਕਿਆ ਬਾਤ, ਬਹੁਤ
ਜਿਨ੍ਹਾਂ ਨੇ ਐਡਾ ਉਪਰਾਲਾ ਕਰਿਆ।
ਵਾਹ ਜੀ ਵਾਹ।
ਮੇਰੀ ਤਾਂ ਆਉਣ ਵਾਲੀ ਇਹੀ ਸੋਚ ਹੈ
ਇਹ ਤਾਂ ਆਪ ਉਹਦੇ ਦੇ ਰਹੇ ਨੇ ਜੀ, ਇਹਨਾਂ ਨੂੰ ਤਾਂ ਕੀ ਦੇਊ ਕੋਈ।
ਵੀ ਇਹਨਾਂ ਨੂੰ ਸਾਡੀ ਪਬਲਿਕ ਅਹੁਦਾ ਦੇਵੇ। ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਇਹਨਾਂ ਨੇ ਸਾਨੂੰ ਦਿੱਤਾ, ਅਸੀਂ ਕਹਿੰਦੇ ਹਾਂ ਵੀ ਇਹਨਾਂ ਨੂੰ ਵੱਡਾ ਅਹੁਦਾ ਮਿਲਣਾ ਚਾਹੀਦਾ।
ਹਾਂਜੀ ਹਾਂ, ਠੀਕ ਹੈ ਜੀ।
ਫਿਰ ਪੰਜਾਬ ਦੇ ਵਿੱਚ ਸਾਰੇ ਮਾਨ ਸਰਕਾਰ ਬਣਾਇਆ ਹੋਇਆ ਮਾਨ ਸਾਹਿਬ ਦਾ ਹੈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
एक दिन शहर से हम निकले, एक दिन शहर से हम निकले, दिल में कुछ अरमान थे। एक तरफ सी झोपड़ियां, एक तरफ शमशान थे। चलते चलते पाँव में एक हड्डी अड़की, उसके ये बयान थे, अरे चलने वाले जरा संभल के चल, हम भी कभी इंसान थे, हम भी कभी इंसान थे। ਦੋਸਤੋ, ਕੋਈ ਇੱਥੇ ਅਹੁਦੇ ਨਹੀਂ, ਕੋਈ ਕੁਛ ਨਹੀਂ। ਆ ਖਾਕ ਆ, ਕਹਿੰਦੇ ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੱਡਾ ਨਹੀਂ ਕੋਏ, ਜਿਉਂਦਿਆਂ ਪੈਰਾਂ ਥੱਲੇ ਮੋਇਆਂ ਉੱਤੇ ਹੋਏ।
ਮਿੱਟੀ ਤੋਂ ਵੱਧ ਕਿਸੇ ਦੀ ਔਕਾਤ ਨਹੀਂ। ਕੋਈ ਵਕਤ ਆਊਗਾ, ਅੱਜ ਮਿੱਟੀ ਦੇ ਉੱਤੇ ਖੜੇ ਆ, ਇਹਨੇ ਸਭ ਦੇ ਉੱਤੇ ਆ ਜਾਣਾ। ਕਿਹੜੇ ਅਹੁਦੇ, ਕਿਹੜੀਆਂ ਸਰਦਾਰੀਆਂ, ਵੱਡੇ ਵੱਡੇ ਜਿਹਨਾਂ ਦੇ ਕਦੇ ਦੋ ਦੋ ਸੌ ਢਾਈ ਢਾਈ ਸੌ ਲੋਕ ਘਰੇ ਮਿਲਣ ਆਉਂਦਾ ਸੀ, ਅੱਜ ਉਹਨਾਂ ਦੇ ਘਰੇ ਕੁਰਸੀਆਂ ਖਾਲੀ ਪਈਆਂ ਨੇ। ਕਿਹੜੇ ਅਹੁਦਿਆਂ ਦੀਆਂ ਗੱਲਾਂ ਗੱਲਾਂ ਕਰਦੇ ਹੋ? ਆਪਾਂ ਨੂੰ ਪਿਆਰ ਨਾਲ ਲੋਕ ਇੰਨਾ ਸਤਿਕਾਰ ਦਿੰਦੇ ਆ, ਇਦੋਂ ਵੱਡਾ ਕੋਈ ਵੀ ਅਹੁਦਾ ਨਹੀਂ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।